ਹਾਂਜੀ, ਸਹੀ ਗੱਲ ਹੈ ਭੈਣੇ, ਦਿੱਕਤ ਹੀ ਇੱਥੇ ਆਈ ਹੈ ਕਿ ਹੁਣ ਮੈਂ ਲੋਕਾਂ 'ਤੇ ਨਾ ਡਿਪੈਂਡ ਹੋਣਾ ਛੱਡਤਾ। ਮੈਂ ਬਹੁਤ ਲੋਕਾਂ 'ਤੇ ਜਿੰਨਾ ਟਾਈਮ ਮੈਂ ਡਿਪੈਂਡ ਰਹੀ ਹਾਂ ਨਾ, ਲੋਕਾਂ ਨੂੰ ਇਹੀ ਸੀ ਕਿ ਮੈਕੂ ਨਾ ਸਾਡੇ 'ਤੇ ਡਿਪੈਂਡ ਰਵੇ, ਕੋਈ ਕੰਮ ਹੈ ਸਾਨੂੰ ਕਵੇ, ਸਾਨੂੰ ਕਵੇ, ਪਰ ਪਰਮਾ
ਸਤਿ ਸ਼੍ਰੀ ਅਕਾਲ ਜੀ। ਕਈ ਦਿਨਾਂ ਤੋਂ Gurjass Couple vlogs stories ਪਾ ਕੇ Meku Dhillon ਨੂੰ ਜਵਾਬ ਦੇ ਰਹੇ ਸਨ। ਹਾਲਾਂਕਿ ਉਹਨਾਂ ਦਾ ਕਹਿਣਾ ਸੀ ਕਿ ਉਹ ਤਾਂ ਸਿਰਫ ਆਪਣੇ ਫੈਨਸ ਦੇ ਵੱਲੋਂ ਪੁੱਛੇ ਗਏ ਸਵਾਲਾਂ ਦਾ ਜਵਾਬ ਹੀ ਦਿੰਦੇ ਨੇ ਅਤੇ ਬਿਲਕੁਲ ਉਸੇ ਤਰ੍ਹਾਂ ਹੀ ਹੁਣ Meku Dhillon ਨੇ ਵੀ ਕੀਤਾ। ਉਸ ਨੇ ਵੀ ਆਪਣੇ ਫੈਨਸ ਦੇ ਸਵਾਲਾਂ ਦੇ ਜਵਾਬ ਦਿੰਦੇ ਹੋਏ ਕਿਹਾ ਕਿ Gurjass Couple ਮਤਲਬੀ ਬੰਦੇ ਨੇ, ਮੈਂ ਉਹਨਾਂ ਨੂੰ ਵਲੌਗ ਪਾਉਣ ਤੋਂ ਮਨਾ ਕੀਤਾ ਸੀ ਅਤੇ ਇਸੇ ਗੱਲ ਤੋਂ ਬਾਅਦ ਉਹਨਾਂ ਨੇ ਵਲੌਗ ਵੀ ਅਪਲੋਡ ਕਰ ਲਏ ਅਤੇ ਮੈਨੂੰ ਭੰਡਣਾ ਵੀ ਸ਼ੁਰੂ ਕਰ ਦਿੱਤਾ। ਮੈਕੂ ਦਾ ਕਹਿਣਾ ਹੈ ਕਿ ਇਹ ਮਤਲਬ ਲੈ ਕੇ ਫਿਰ ਬੰਦੇ ਨੂੰ ਛੱਡ ਜਾਂਦੇ ਨੇ ਅਤੇ ਫਿਰ ਉਸ ਦੀ ਬੁਰਾਈ ਕਰਦੇ ਨੇ। ਨਾਲ ਹੀ ਉਸ ਨੇ ਕਿਹਾ ਕਿ ਇਹਨਾਂ ਨੂੰ ਤਾਂ ਪਿੰਡ ਵਿੱਚ ਵੀ ਕੋਈ ਨਹੀਂ ਬੁਲਾਉਂਦਾ, ਕਿਉਂਕਿ ਇਹ ਸਭ ਨਾਲ ਹੀ ਇਦਾਂ ਕਰਦੇ ਨੇ। ਬਾਕੀ ਹੋਰ ਕੀ ਕਹਿਣਾ ਹੈ Meku Dhillon ਦਾ, ਆਓ ਅੱਗੇ ਤੁਹਾਡੇ ਨਾਲ ਉਸ ਦੀ ਵੀਡੀਓ ਸਾਂਝੀ ਕਰਦੇ ਹਾਂ।
ਰਹੀ ਹਾਂ ਨਾ, ਲੋਕਾਂ ਨੂੰ ਇਹੀ ਸੀ ਕਿ ਮੈਕੂ ਨਾ ਸਾਡੇ 'ਤੇ ਡਿਪੈਂਡ ਰਵੇ, ਕੋਈ ਕੰਮ ਹੈ ਸਾਨੂੰ ਕਵੇ, ਸਾਨੂੰ ਕਵੇ, ਪਰ ਪਰਮਾਤਮਾ ਉਹ ਇਹ ਗੱਲਾਂ ਪਿੱਛੇ ਨਾ ਲੋਕਾਂ 'ਚ ਹੰਕਾਰ ਆ ਗਿਆ ਸੀਗਾ ਕਿ ਮੈਕੂ ਸਾਡੇ 'ਤੇ ਡਿਪੈਂਡ ਹੈ। ਬਟ ਸੀਰੀਅਸਲੀ ਮੈਂ ਲੱਕੀ ਹਾਂ ਕਿ ਮੈਨੂੰ ਇੰਨੇ ਵਧੀਆ ਹਸਬੈਂਡ ਮਿਲੇ, ਮੈਨੂੰ ਕਿਸੇ 'ਤੇ ਹੁਣ ਡਿਪੈਂਡ ਹੋਣ ਦੀ ਲੋੜ ਨਹੀਂ ਗੀ। ਤਾਂ ਹੀ ਤਾਂ ਲੋਕੀ ਮੇਰੇ ਖਿਲਾਫ ਹੋ ਗਏ ਨੇ ਕੁਛ, ਕਿਉਂਕਿ ਮੈਂ ਹੁਣ ਕਿਸੇ 'ਤੇ ਡਿਪੈਂਡ ਨਹੀਂ ਹੈਗੀ।